ਮਹੀਨੇ ਦਾ ਜੇਠਾ ਮੰਗਲ ਹੈ ਜੀ, 11 ਤਰੀਕ ਹੈ 6ਵੇਂ ਮਹੀਨੇ ਦੀ 2024। ਕਹਿੰਦੇ ਜਿਹੜਾ ਜੇਠਾ ਮੰਗਲ ਹੁੰਦਾ, ਮੰਗਲ ਨੂੰ ਮੰਨੀ ਲਾਉਂਦੇ ਹੁੰਦੇ ਨੇ ਹਨੂਮਾਨ ਦੀ, ਡੰਗਰਾਂ ਦੀ ਖਾਤਰ ਬਾਹਲੀ ਚੰਗੀ ਹੁੰਦੀ। ਅੱਜ ਮੇਰੀ ਮਾਤਾ ਮੰਨੀ ਤਿਆਰ ਕਰ ਰਹੀ ਹੈ, ਆਟਾ ਊਟਾ ਗੁੰਨ੍ਹ ਕੇ। ਇਹਦੇ 'ਚ ਕੀ ਕੀ ਪੈਂਦਾ ਦਾ? ਹਾਂਜੀ।
ਭਿਉਂ ਕੇ ਗੁੜ। ਫਿਰ ਗੁਲਗੁਲਿਆਂ ਆਟੇ ਵਾਲਾ ਕੰਮ।
ਬਸ ਗੁਲਗੁਲਿਆਂ ਵਾਲਾ ਆਟਾ ਪਤਲਾ ਹੁੰਦਾ, ਇਹ ਥੋੜ੍ਹਾ ਜਿਹਾ ਸਖਤ ਹੁੰਦਾ। ਸੋਹਣਾ ਲੱਗਦਾ। ਇਹ ਮੰਨੀ ਤਿਆਰ ਕਰਨ ਤੋਂ ਬਾਅਦ ਇਸ ਪ੍ਰੋਸੀਜਰ ਚ ਆਊਗੀ ਇੱਥੇ। ਇਹ ਗੋਹਿਆਂ ਦੀ ਅੱਗ ਆ ਜਿਹੜੀ, ਇਹ ਗੋਹੇ ਮੱਚ ਕੇ, ਮਤਲਬ ਕਿ ਗੋਹਿਆਂ ਦੇ ਕੋਲੇ ਬਣ ਜਾਣਗੇ, ਗੱਲ ਮੁਕਾਓ। ਇਹਦੇ 'ਚ ਧਰੀ ਜਾਵੇਗੀ ਭੁੱਜਣ ਦੀ ਖਾਤਰ। ਗਰਮੀ ਅੱਜ ਬਹੁਤ ਜ਼ਿਆਦਾ ਹੈ, ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ। ਆਹ ਬੱਚਾ ਪਾਰਟੀ ਟਿਊਸ਼ਨ ਵਾਲੀ ਬੈਠੀ ਆ। ਆਹ ਸਾਡੀ ਲੀਜ਼ਾ।